ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਅੱਜ ਆਪਣੇ ਨਵੇਂ ਬਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲਦੇ ਹਾਂ ਗੁਰਦੁਆਰਾ ਚਾਹੁੰਟਾ ਸਾਹਿਬ ਮੱਥਾ ਟੇਕਣ ਤੇ ਉੱਥੇ ਹੀ ਆਪਣਾ ਖੇਤ ਆ, ਨਾਲੇ ਆਪਾਂ ਖੇਤ ਮਾਰਾਂਗੇ ਗੇੜਾ ਜੀਰੀ ਦੇ ਵਿੱਚ ਪੰਦਰਾਂ ਸੌ ਨੌਂ ਦੇ ਵਿੱਚ। ਤੇ ਹੁਣ ਆਪਾਂ ਜਾ ਰਹੇ ਹਾਂ ਗੁਰਦੁਆਰੇ, ਨਾਲੇ ਉੱਥੇ ਕਰਾਂਗੇ ਦਸ ਪੰਦਰਾਂ ਮਿੰਟ ਸੇਵਾ, ਭਾਂਡੇ ਮਾਂਜ ਕੇ ਆਵਾਂਗੇ। ਆਜੋ ਦਿਖਾਉਣਾ ਤੈਨੂੰ ਚਾਹੁੰਟਾ ਸਾਹਿਬ ਗੁਰਦੁਆਰਾ ਜੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਗੁਰਦੁਆਰਾ ਚਾਹੁੰਟਾ ਸਾਹਿਬ ਵਿਖੇ ਤੇ ਦੇਖੋ ਐਂਟਰੀ। ਇਹ ਆ ਗਈ ਚਾਰ ਪਿੰਡਾਂ ਦੇ ਵਿਚਾਲੇ ਗੁਰਦੁਆਰਾ, ਪਿੰਡ ਰਾਜੀਆ, ਦਿਆਲਗੜ੍ਹ, ਛੋਟਾ ਖੀਵਾ ਤੇ ਖੀਵਾ ਦਿਆਲੂਵਾਲ, ਚਾਰੇ ਪਿੰਡਾਂ ਦੇ ਵਿਚਾਲੇ ਗੁਰਦੁਆਰਾ ਜੀ ਇਹ।
ਪੁਰਖ ਜਵਨ ਪਗ ਪਰੇ ਤਿਹਾਰੇ, ਤਿਨ ਕੇ ਤੁਮ ਸੰਕਟ ਸਭ ਟਾਰੇ। ਜੋ ਕਲ ਕੋ ਇਕ ਵਾਰ ਧਿਆਏ ਹੈ, ਤਾਕੇ ਕਾਲ ਨਿਕਟ ਨਹਿ ਆਏ ਹੈ। ਰੱਛਾ ਹੋਏ ਤਾਹੀ ਸਭ ਕਾਲਾ, ਦੁਸ਼ਟ ਅਰਿਸ਼ਟ ਟਰੈ ਤਤਕਾਲਾ। ਕਿਰਪਾ ਦ੍ਰਿਸ਼ਟ ਤਨ ਜਾਹੇ ਨਿਹਰਹੋ, ਤਾਕੇ ਤਾਪ ਤਨਕ ਮੋ ਹਰਹੋ। ਰਿੱਧ ਸਿੱਧ ਘਰ ਮੋ ਸਭ ਹੋਈ, ਦੁਸ਼ਟ ਤੇ ਤੁਮਰੇ ਤਬ ਤੇ ਕੋ ਆਂਖ ਤਰੇ ਨਹੀਂ ਆਨਿਓ। ਰਾਮ ਰਹੀਮ ਪੁਰਾਨ ਕੁਰਾਨ ਅਨੇਕ ਕਹੈ ਮਤ ਏਕ ਨਾ ਮਾਨਿਓ। ਸਿਮਰਤ ਸ਼ਾਸਤਰ ਵੇਦ ਸਭੈ ਬਹੁ ਭੇਦ ਕਹੈ ਹਮ ਏਕ ਨਾ ਜਾਣਿਓ। ਸ੍ਰੀ ਅਸਪਾਨ ਕਿਰਪਾ ਤੁਮਰੀ ਕਰ, ਮੈਂ ਨਾ ਕਹਿਓ ਸੋ ਕੋਈ ਬਖਾਨਿਓ। ਦੋਹਰਾ। ਸਗਲ ਦੁਆਰ ਕੋ ਛਾਡ ਕੇ ਗਗਿਓ ਤੁਮਾਰੋ ਦੁਆਰੋ। ਬਾਗੇ ਗਗੇ ਕੀ ਲਾਜ ਅਸ ਗੋਬਿੰਦ ਦਾਸ।
ਤਿੱਥੈ ਤੂੰ ਸਮਰੱਥ ਜਿੱਥੈ ਕੋਈ ਨਾਹੀ, ਉਥੈ ਤੇਰੇ ਰੱਖ ਅਗਨੀ ਉਦਰ ਮਾਹੇ। ਸੁਣ ਕੈ ਜਮ ਕੇ ਦੂਤ ਨਾਏ ਤੇਰਾ ਛੱਡ ਜਾਗੇ। ਭਉਜਲ ਵਿਖਮ ਸੁਗਾ ਗੁਰ ਸਬਦੀ ਪਰ ਪਾਏ। ਜਿਨ ਕੋ ਲਗੀ ਪਿਆਸ ਅੰਮ੍ਰਿਤ ਸੇ ਖਾਹੇ। ਕਲ ਮੈਂ ਇਹੋ ਪੁਨ।
ਲਓ ਜੀ, ਆਪਾਂ ਕਰ ਲਏ ਦਰਸ਼ਨ ਗੁਰਦੁਆਰਾ ਸਾਹਿਬ ਦੇ ਤੇ ਮੱਥਾ ਟੇਕ ਲਿਆ, ਤੇ ਹੁਣ ਆਪਾਂ ਚੱਲਦੇ ਹਾਂ ਆਪਣੇ ਖੇਤ ਤੇ ਦੇਖਦੇ ਹਾਂ ਆਪਣਾ ਝੋਨੇ ਦਾ ਕੀ ਹਾਲਾਤ ਨੇ, ਤੇ ਦੇਖਦੇ ਹਾਂ ਵੀ ਸਪਰੇਅ ਕਰਨ ਵਾਲੀ ਹੈਗੀ ਹੈ ਜਾਂ ਉਹਤੇ ਕੋਈ। ਆਪਾਂ ਹੁਣ ਚੱਲਦੇ ਹਾਂ ਖੇਤ। ਆਪਣਾ ਖੇਤ ਗੁਰਦੁਆਰਾ ਸਾਹਿਬ ਦੇ ਬਿਲਕੁਲ ਨਾਲ ਲੱਗ ਮਈਆਂ। ਆਹ ਗੁਰਦੁਆਰਾ ਸਾਹਿਬ ਦੀ ਕੰਧ ਆ ਗਈ ਇੱਧਰਲੀ ਸਾਈਡ ਤੇ, ਇੱਧਰ ਆਪਣਾ ਆ ਗਿਆ ਖੇਤ। ਲਓ ਜੀ, ਸਾਈਡ ਤੇ ਅੱਜ ਹੈਗੀ ਸੀ ਆਪਣੀ ਕੱਸੀ ਦੀ ਬਾਰੀ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਖੇਤ ਤੇ ਆ ਗਿਆ ਆਪਣਾ ਪੰਦਰਾਂ ਸੌ ਨੌਂ ਝੋਨਾ ਨਿਸਰਨ ਲੱਗ ਗਿਆ, ਤੇ ਦੇਖੋ ਕੀ ਹਾਲਾਤ ਨੇ। ਬਹੁਤ ਖੁਸ਼ੀ ਹੁੰਦੀ ਹੈ ਜਦੋਂ ਆਪਣਾ ਝੋਨਾ ਨਿਸਰਦਾ ਗਾ। ਤੇ ਇਹ ਆ ਗਈ ਆਪਣੀ ਪੰਦਰਾਂ ਸੌ ਨੌਂ, ਤੇ ਉਹ ਸਾਹਮਣੇ ਦਰਖਤ ਕੋਲੇ ਆ ਗਈ ਆਪਣੀ ਛੱਬੀ, ਤੇ ਉਧਰ ਉਹ ਟਾਵਰ ਕੋਲੇ ਫੇਰ ਆਪਣੀ ਛੱਬੀ ਆ ਗਈ। ਲਓ ਜੀ, ਆਪਾਂ ਖੇਤ ਮਾਰ ਲਿਆ ਗੇੜਾ ਤੇ ਦੇਖ ਲਿਆ ਆਪਣਾ ਝੋਨਾ ਸਾਰਾ, ਤੇ ਹੁਣ ਆਪਾਂ ਚੱਲਦੇ ਹਾਂ ਘਰ ਨੂੰ। ਤੇ ਘਰੇ ਜਾ ਕੇ ਮੰਮੀ ਨੇ ਬਣਾਈ ਅੱਜ ਕੱਦੂ ਦੀ ਸਬਜ਼ੀ, ਤੇ ਮੇਰੀ ਫੇਵਰਟ ਹੈਗੀ, ਤੇ ਜਾ ਕੇ ਚੂਰੀ ਕੁੱਟ ਕੇ ਰੋਟੀ ਖਾਵਾਂਗੇ। ਤੇ ਮਿਲਦੇ ਹੁਣ ਆਪਾਂ ਘਰੇ ਜਾ ਕੇ ਤੁਹਾਨੂੰ। ਤੇ ਆਪਾਂ ਪਹੁੰਚ ਗਏ ਆਪਣੇ ਘਰੇ ਤੇ ਯਾਦਵਿੰਦਰ ਨੇ ਆਪਾਂ ਨੂੰ ਕਰਤਾ ਡ੍ਰੌਪ। ਠੀਕ ਹੈ ਯਾਦਵਿੰਦਰ ਬਾਈ?
ਠੀਕ ਹੈ ਜੀ, ਓਕੇ।
ਓਕੇ, ਮਿਲਦੇ ਆ ਕੱਲ ਨੂੰ। ਲਓ ਜੀ, ਆਪਾਂ ਹੁਣ ਚੱਲਦੇ ਹਾਂ ਘਰੇ ਤੇ ਘਰੇ ਜਾ ਕੇ ਖਾਣੇ ਆ ਰੋਟੀ। ਚਲੋ।